ਹਾਂਜੀ ਵੀ, ਜਿਹੜੇ ਵੀਰਾਂ ਨੂੰ ਨਵੇਂ ਪਰਾਂ ਤੇ ਚੰਗੇ ਕਬੂਤਰ ਅੱਸੂ ਵਾਸਤੇ, ਜੇਠ ਵਾਸਤੇ, ਵਿਸਾਖ ਵਾਸਤੇ ਚਾਹੀਦੇ ਆ, ਇਹ ਵੀਰ ਜੀ ਕਬੂਤਰ ਸੇਲ ਆ। ਇੱਕ ਦੋ ਕਬੂਤਰਾਂ ਦੀ ਅੱਖ ਚੈੱਕ ਕਰੋ। ਆ ਇੱਕ ਲਾਲ ਅੱਖ ਦੇ ਆ ਮਾਦੀ ਆ, ਪਹਿਲਾ ਨਰ ਹੀ। ਸਾਰੇ ਹੀ ਕਬੂਤਰ ਸੇਲ ਆ। ਇਹ 15 ਤੋਂ ਉੱਪਰ ਕਬੂਤਰ ਆ, ਸਾਰੇ ਚਿੱਟੀ ਲਾਲ ਅੱਖ ਦੇ ਆ। ਨਾ ਕੋਈ ਖੱਟੀ ਆ, ਨਾ ਕੋਈ ਕਾਲੀ ਆ, ਨਾ ਕੋਈ ਚਿੱਟਾ ਵਾ, ਨਾ ਕੋਈ ਲਾਖਾ ਵਾ, ਸਾਰੇ ਰੰਗਦਾਰ ਕਬੂਤਰ ਆ। ਜਿਹੜੇ ਵੀਰ ਨੂੰ ਚਾਹੀਦੇ ਆ, ਸਕਰੀਨ ਤੇ ਦਿੱਤੇ ਨੰਬਰ ਤੇ ਕਾਲ ਕਰ ਲਿਓ। ਲੋਕੇਸ਼ਨ ਹੈਗੀ ਆਪਣੀ Tarn Taran, delivery all over India ਹੋ ਜੂਗੀ।